ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਜਿਹੜੀ ਵੀਡੀਓ ਆਪਾਂ ਪਸ਼ਮੀਨਾ ਸੂਟਸ ਦੇ ਉੱਪਰ ਲੈ ਕੇ ਆਏ ਆ, ਬਹੁਤ ਹੀ ਸੋਹਣੇ ਤੇ ਰੀਜ਼ਨੇਬਲ ਪ੍ਰਾਈਸਿਸ ਦੇ ਜਿਹੜੇ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਏ ਆ। ਸੋ ਜੇ ਤੁਸੀਂ ਆਫਲਾਈਨ ਵੀ ਸਾਡੇ ਤੋਂ ਸੂਟ ਬਾਏ ਕਰਨੇ ਆ ਤਾਂ ਸਾਡਾ ਜਿਹੜਾ ਸਟੋਰ ਹੈਗਾ ਉਹ ਬੱਲਾ ਰਾਮ ਨਗਰ ਸਟਰੀਟ ਦਸ ਬਾਈ ਤਿੰਨ ਦੇ ਕਾਰਨਰ ਦੇ ਉੱਪਰ ਡੈਸ਼ਿੰਗ ਬੁਟੀਕ ਦੇ ਨਾਂ ਤੋਂ ਸਾਡਾ ਜਿਹੜਾ ਸਟੋਰ ਹੈਗਾ। ਸੋ ਤੁਸੀਂ ਉੱਥੇ ਆ ਕੇ ਵਿਜ਼ਿਟ ਕਰਕੇ ਤੁਸੀਂ ਆਪਣੀ ਪਸੰਦ ਦੇ ਸੂਟਸ ਲੈ ਕੇ ਜਾ ਸਕਦੇ ਹੋ। ਜੇ ਤੁਸੀਂ ਕਿਤੇ ਜਾਂ ਕੋਈ ਰੈਡੀ ਵੀ ਕਰਾਣੇ ਆ ਸੂਟ ਤਾਂ ਤੁਸੀਂ ਸਾਡੇ ਨਾਲ ਆ ਕੇ ਗੱਲ ਕਰਕੇ ਤਾਂ ਤੁਸੀਂ ਆਪਣੇ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਸੋ ਜਿਹੜੇ ਅੱਜ ਦੇ ਸੂਟ ਆਏ ਆ ਪਸ਼ਮੀਨੇ ਦੇ ਉੱਪਰ, ਬਹੁਤ ਸੋਹਣੇ ਵਰਕ ਹੋਏ ਆ ਜੀ ਇਹਨਾਂ ਦੇ ਉੱਤੇ। ਸੋ ਤੁਸੀਂ ਦੇਖ ਸਕਦੇ ਹੋ ਇਹ ਘੇਰੇ ਦੇ ਉੱਪਰ ਆਪਾਂ ਜਿਹੜਾ ਵਰਕ ਕਰਵਾਇਆ ਇਹਦੇ ਬਹੁਤ ਹੀ ਘੱਟ ਵਰਕ ਵਾਲੇ ਆ। ਸੋ ਕਾਫੀ ਜਿਹੜੇ ਆਪਣੀਆਂ ਭੈਣਾਂ ਜੌਬ ਵਾਲੀਆਂ ਨੇ, ਸੋ ਇਦਾਂ ਦੇ ਸੂਟਸ ਪਸੰਦ ਕਰਦੀਆਂ ਨੇ। ਸੋ ਆਪਾਂ ਉਦਾਂ ਉਹਨਾਂ ਲਈ ਘੱਟ, ਇੱਕ ਤਾਂ ਘੱਟ ਰੇਂਜ ਵਾਲੇ, ਬਾਕੀ ਘੱਟ ਵਰਕ ਵਾਲੇ ਸੂਟ ਤਿਆਰ ਕਰਵਾਏ ਆ। ਬਹੁਤ ਹੀ ਨਾਰਮਲ ਜਿਹੇ ਰੇਂਜ ਦੇ ਸੂਟ ਰਹਿਣਗੇ ਸਾਰੇ ਹੀ। ਇਹ ਸਲੀਵਸ ਦੇ ਉੱਪਰ ਆਏਗਾ ਤੇ ਸ਼ੇਡ ਵੀ ਬੜਾ ਸੋਹਣਾ ਇੰਗਲਿਸ਼ ਦਾ ਕਲਰ ਹੈ, blue colour, grey blue colour ਹੈ ਜੀ ਇਹ। ਸੋ ਇਹਦੇ ਉੱਪਰ ਨੈਕਸਟ ਸੂਟ ਆਪਾਂ ਰੈਡੀ ਹੋਇਆ ਗ੍ਰੀਨ ਦੇ ਉੱਪਰ, ਇਹ ਵੀ ਬੜਾ ਸੋਹਣਾ ਸ਼ੇਡ ਹੈ। ਇਹ ਦੇਖ ਸਕਦੇ ਹੋ, ਬੜੇ ਹੀ ਪਿਆਰੇ ਜਿਹੇ ਆਪਾਂ ਕਲਰ ਲਗਾ ਕੇ ਇਹਨੂੰ ਰੈਡੀ ਕੀਤਾ ਹੈ। ਮਸ਼ੀਨ ਵਰਕ ਰਹੇਗਾ ਜੀ ਇਹ ਵਾਲਾ, ਪ੍ਰੋਪਰ ਕੱਟ ਵਰਕ ਹੋਇਆ ਹੋਇਆ ਹੈ। ਇਦਾਂ ਹੀ ਸਲੀਵਸ ਦੇ ਉੱਪਰ ਇਹਦੇ ਵਰਕ ਆਏਗਾ। ਸੋ ਇਹ ਵੀ ਸ਼ੇਡ ਬਹੁਤ ਸੋਹਣਾ ਹੈ। ਨੈਕਸਟ ਸਾਰਿਆਂ ਦਾ most favourite colour black colour, black ਦੇ ਉੱਪਰ ਬੜਾ ਸੋਹਣਾ ਵਰਕ ਹੋਇਆ ਇਹ ਵਾਲਾ। ਸੋ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ, ਪ੍ਰੋਪਰ ਵਰਕ ਹੋਇਆ ਹੋਇਆ ਹੈ। ਸੋ ਇਹ ਸਾਰੇ ਜਿਹੜੇ ਸੂਟ ਹੈ ਜੀ ਵਿਦਆਊਟ ਦੁਪੱਟਾ ਰਹਿਣਗੇ। ਆਪਾਂ ਇਹਨਾਂ ਨਾਲ ਤੁਹਾਨੂੰ ਦੁਪੱਟੇ ਵੀ ਰੈਡੀ ਕਰਕੇ ਦਵਾਂਗੇ। ਜੇ ਤੁਹਾਡੀ ਚੋਇਸ ਹੈ ਵਿਦਆਊਟ ਦੁਪੱਟਾ ਸੂਟ ਬਾਏ ਕਰਨਾ, ਤੁਸੀਂ ਵਿਦਆਊਟ ਦੁਪੱਟਾ ਲੈ ਸਕਦੇ ਹੋ। ਸੋ ਵਿਦ ਦੁਪੱਟਾ ਜਿਹਨੇ ਲੈਣਾ ਉਹ ਵਿਦ ਦੁਪੱਟਾ ਵੀ ਆਪਣੇ ਤੋਂ ਲੈ ਸਕਦਾ। ਇੱਕ ਕਲਰ, ਇੱਕ ਸੂਟ ਇਹ ਰੈਡੀ ਹੋਇਆ ਬਹੁਤ ਸੋਹਣਾ। ਸੋ ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਆਪਸ਼ਨਸ ਹੋਣਗੀਆਂ। ਸੋ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਪੈਨਲ ਵਰਕ ਹੋਇਆ ਹੋਇਆ ਸ਼ਰਟ ਦੇ ਉੱਪਰ ਫਰੰਟ ਤੇ, ਔਰ ਘੇਰੇ ਦੇ ਉੱਪਰ ਵੀ ਵਰਕ ਆਏਗਾ ਇਹਦੇ, ਬਹੁਤ ਸੋਹਣਾ ਇਹ ਵਰਕ ਹੈ ਜਿਹੜਾ ਘੇਰੇ ਦੇ ਉੱਪਰ ਰਹੇਗਾ। ਬਹੁਤ ਸੋਹਣਾ ਸੂਟ ਬਣਿਆ ਇਹ ਵਾਲਾ। ਸੋ ਇਦਾਂ ਹੀ ਸਲੀਵਸ ਦੇ ਉੱਪਰ ਆਏਗਾ ਇਹ ਵਰਕ ਇਹਦੇ। ਸੋ ਇਹਦੇ ਵਿੱਚ ਹਲੇ ਆਪਣੇ ਕੋਲੇ ਸਿੰਗਲ ਸ਼ੇਡ ਰੈਡੀ ਹੋਇਆ। ਸੋ ਹੋਰ ਵੀ ਕਲਰਸ ਰੈਡੀ ਹੋਣਗੇ। ਜੇ ਤੁਸੀਂ ਹੋਰ ਕਲਰਸ ਦੇਖਣੇ ਹੈ ਤਾਂ ਤੁਸੀਂ ਸਾਨੂੰ ਸਾਡੇ WhatsApp number ਦੇ ਉੱਪਰ ਮੈਸੇਜ ਕਰਕੇ ਸਾਡੇ ਨਾਲ ਗੱਲ ਕਰ ਸਕਦੇ ਹੋ। ਸੋ ਬਾਕੀ ਆਪਣੇ ਕੋਲੇ ਆ ਗਏ ਜੀ ਪਸ਼ਮੀਨਾ ਦੇ ਪਲੇਨ ਕਲਰਸ। ਪਲੇਨ ਦੇ ਵਿੱਚ ਬਹੁਤ ਸੋਹਣੇ ਸੂਟ ਰਹਿਣਗੇ ਜੀ ਇਹ। ਇਹਨਾਂ ਦੇ ਉੱਪਰ ਬਿਲਕੁਲ ਬੁਰ ਨਹੀਂ ਆਏਗਾ। ਸੋ ਬਿਲਕੁਲ ਲਿੰਟ ਫ੍ਰੀ ਸੂਟ ਨੇ ਇਹ। ਸੋ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਬਹੁਤ ਪਿਆਰੇ ਸ਼ੇਡਸ ਆ ਸਾਰੇ। ਵਾਈਨ ਕਲਰ ਆ ਗਿਆ, ਮੈਜੈਂਟਾ ਕਲਰ ਆ ਗਿਆ ਜੀ, ਰੈੱਡ ਕਲਰ ਵੀ ਆਏਗਾ ਇਸ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਇਹਦੇ ਵਿੱਚ ਕਾਪਰ ਕਲਰ, ਫਿਰ ਇੱਕ ਪਰਪਲ ਸ਼ੇਡ ਆ ਗਿਆ ਇਹਦੇ ਵਿੱਚ, ਐਂਡ ਉਸ ਤੋਂ ਬਾਅਦ ਆ ਗਿਆ ਜੀ ਗ੍ਰੇ ਕਲਰ। ਗ੍ਰੇ ਤੋਂ ਬਾਅਦ ਆਪਣੇ ਕੋਲ ਇਹਦੇ ਵਿੱਚ ਆ ਗਿਆ ਜੀ blue colour, navy blue shade ਆਏਗਾ। ਇੱਕ ਇਹਦੇ ਵਿੱਚ ਆਏਗਾ ਆਪਣੇ ਕੋਲੇ, ਆਪਾਂ ਨੂੰ ਕਹਿ ਸਕਦੇ ਆ ਮਾਊਸ ਕਲਰ ਕਹਿ ਸਕਦੇ ਆ, ਬਰਾਊਨ ਜਿਹੀ ਟੋਨ ਹੈ ਇਹਦੀ। ਉਸ ਤੋਂ ਬਾਅਦ ਆਪਣੇ ਕੋਲੇ ਗਾਜਰੀ ਸ਼ੇਡ ਆ ਗਿਆ। ਇੱਕ ਆਏਗਾ ਜੀ ਇਹਦੇ ਵਿੱਚ ਆਪਣੇ ਕੋਲੇ ਮਹਿੰਦੀ green colour, royal blue shade ਆਏਗਾ ਇੱਕ। ਉਸ ਤੋਂ ਬਾਅਦ ਨੈਕਸਟ ਕਲਰ ਆ ਗਿਆ ਜੀ ਪਿਸਤਾ ਕਲਰ। ਸੋ ਇਹ ਸਾਰੇ ਜਿੰਨੇ ਵੀ ਸ਼ੇਡ ਹੈ ਜੀ ਰਹਿਣਗੇ, ਸਾਰੇ ਪਸ਼ਮੀਨਾ ਦੇ ਵਿੱਚ ਰਹਿਣਗੇ, ਲਿੰਟ ਫ੍ਰੀ ਪਸ਼ਮੀਨਾ ਹੈ ਜੀ। ਸੋ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬਾਕੀ ਜਿਹੜੇ ਤੁਸੀਂ ਵਰਕ ਵਾਲੇ ਸੂਟ ਦੇਖੇ ਆ, ਉਹਨਾਂ ਇਹਨਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਕਲਰ ਵਧੀਆ ਲੱਗਦਾ ਤਾਂ ਤੁਸੀਂ ਆਪਣੀ ਪਸੰਦ ਦਾ ਵਰਕ ਕਰਵਾਉਣਾ, ਤੁਸੀਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਜੇ ਤੁਸੀਂ ਪਲੇਨ ਬਾਏ ਕਰਨਾ, ਤੁਸੀਂ ਪਲੇਨ ਵੀ ਬਾਏ ਕਰ ਸਕਦੇ ਹੋ। ਸੋ ਕਈ ਵਾਰ ਕੀ ਹੁੰਦਾ ਕਿ ਆਪਾਂ ਇਹਨਾਂ ਨੂੰ ਲੇਸਿਸ ਲਗਾ ਕੇ ਡਿਜ਼ਾਈਨ ਕਰ ਲੈਂਦੇ ਆ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ ਹੋ। ਸੋ ਅੱਜ ਦੇ ਸੂਟਸ ਜਿਹੜੇ ਤੁਹਾਨੂੰ ਦਿਖਾਏ ਆ, ਉਹਨਾਂ ਦੇ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਹੈ ਤਾਂ ਤੁਸੀਂ ਸਾਡਾ ਜਿਹੜਾ WhatsApp number ਹੈਗਾ ਅੱਠ ਅੱਠ ਇੱਕ ਨੌ ਚਾਰ ਦੋ ਤਿੰਨ ਚਾਰ ਸੱਤ, ਚਾਰ ਅੱਠ ਇੱਕ ਚਾਰ ਨੌ, ਸੌਰੀ ਸੱਤ ਅੱਠ ਇੱਕ ਚਾਰ ਨੌ ਚਾਰ ਦੋ ਤਿੰਨ ਚਾਰ ਸੱਤ। ਸੋ ਤੁਸੀਂ ਉੱਥੇ WhatsApp ਦੇ ਉੱਪਰ ਮੈਸੇਜ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅੱਜ ਲਈ ਧੰਨਵਾਦ।